ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਵਿਸ਼ਿਆਂ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਚੋਣਾਂ ਦਾ ਦੌਰ ਪੂਰੇ ਜ਼ੋਰ ਤੇ ਚੱਲ ਰਿਹਾ ਹੈ। ਇੱਥੋਂ ਤੱਕ ਕਿ ਬੜੇ ਅਜੀਬ ਜਿਹੇ ਸਮੀਕਰਨ ਜਿਹੜੇ ਨੇ ਚੋਣਾਂ ਦੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਐਵੇਂ ਲੱਗਦਾ ਹੈ ਕਿ ਕੋਈ ਵੱਖਰੀ ਕਿਸਮ ਦੇ ਨਤੀਜੇ ਆਉਣ ਦੀ ਆਸ ਹੈ। ਦੂਸਰੀ ਗੱਲ ਜਿਹੜੀ ਮੇਨ ਹੈ, ਵੇਖਣ ਵਾਲੀ ਹੈ ਕਿ ਇਹ ਅਸੀਂ ਅੱਜ ਇੱਕ ਅਲੱਗ ਵਿਸ਼ੇ ਤੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜਿਵੇਂ ਕਿ ਦਿੱਲੀ ਦੇ ਵਿੱਚ ਇੱਕ ਹਸਪੀਟਲ, ਮੈਟਰਨਿਟੀ ਹਸਪੀਟਲ, ਜਿਹਦੇ ਵਿੱਚ ਸੱਤ ਨਵੇਂ ਜੰਮੇ ਬੱਚੇ ਸੀਗੇ, ਜਿਸ ਨੂੰ ਅੱਗ ਲੱਗੀ, ਜਿਸ ਦੇ ਨਾਲ ਕਾਫੀ ਨੁਕਸਾਨ ਹੋਇਆ। ਬਹੁਤ ਸਾਰੇ ਰਾਜਨੇਤਾ ਜਿਹੜੇ ਨੇ ਆਪਣੀਆਂ ਆਪਣੀਆਂ ਪਾਰਟੀਆਂ ਦੇ ਪ੍ਰਚਾਰ ਵਾਸਤੇ ਜੁਟੇ ਹੋਏ ਨੇ। ਕੋਈ ਮੈਨੀਫੈਸਟੋ ਦੀ ਗੱਲ ਨਹੀਂ ਕੀਤੀ ਜਾ ਰਹੀ, ਸਿਰਫ ਇੱਕ ਦੂਜੇ ਉੱਤੇ ਚਿੱਕੜ ਸੁੱਟਿਆ ਜਾ ਰਿਹਾ ਹੈ। ਰਾਸ਼ਟਰ ਦਾ, ਰਾਸ਼ਟਰ ਦੇ ਮੁੱਦਿਆਂ ਦਾ ਕੋਈ ਵੀ ਧਿਆਨ ਖਾਸ ਕਰਕੇ ਨਹੀਂ ਰੱਖਿਆ ਜਾ ਰਿਹਾ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸਾਡੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇਹ ਗੱਲ ਬੜੀ ਵੱਖਰੀ ਕਿਸਮ ਦੀ ਹੈ ਕਿ ਸੰਵਿਧਾਨ, ਜਦੋਂ ਭਾਰਤ ਆਜ਼ਾਦ ਹੋਇਆ ਹੈ, ਭਾਰਤ ਆਜ਼ਾਦ ਹੋਣ ਤੋਂ ਬਾਅਦ ਜਿਹੜਾ ਸੰਵਿਧਾਨ ਬਣਿਆ, ਉਹਦੇ ਵਾਸਤੇ ਲੋਕ ਰਾਏ ਹਾਸਲ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਜਦੋਂ ਪੰਜਾਬ ਦੀ ਵੰਡ ਹੋਈ ਤਾਂ ਪੰਜਾਬ ਦੇ ਉਸ ਵੇਲੇ ਦੇ ਟਿਵਾਣਾ ਜਿਹੜੇ ਪੁਰਾਤਨ ਵੱਡੇ ਪੰਜਾਬ ਦੇ ਇੰਚਾਰਜ ਸੀ, ਉਹਨਾਂ ਨੇ ਮਤਾ ਪਾਸ ਵਿਧਾਨ ਸਭਾ 'ਚ ਕੀਤਾ, ਪਾਰਲੀਮੈਂਟ ਵਿੱਚ ਪੰਜਾਬ ਦੀ ਵਿਧਾਨ ਸਭਾ ਵਿੱਚ ਮਤਾ ਪਾਸ ਹੋਣ ਦੇ ਬਾਵਜੂਦ ਕਿ ਪੰਜਾਬ ਨੂੰ ਵੰਡਿਆ ਨਾ ਜਾਵੇ, ਫਿਰ ਵੀ ਪੰਜਾਬ ਨੂੰ ਵੰਡਿਆ ਗਿਆ। ਉਸ ਤੋਂ ਬਾਅਦ 58 'ਚ, ਉਸ ਤੋਂ ਬਾਅਦ 66 'ਚ ਪੰਜਾਬ ਦੀ ਵੰਡ ਕਰਦਿਆਂ ਕਰਦਿਆਂ ਪੰਜਾਬ ਨੂੰ ਇੱਕ ਭਾਰਤ ਦੇ ਇੱਕ ਸਿਰਫ ਪਿਨ ਪੁਆਇੰਟ ਤੇ ਲੈ ਆਂਦਾ ਗਿਆ। ਜਿੱਥੋਂ ਤੱਕ ਭਾਰਤੀ ਸੰਵਿਧਾਨ ਦੀ ਗੱਲ ਹੈ, ਐਮਰਜੈਂਸੀ ਤੋਂ ਪਹਿਲਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਸਿੱਖਿਆ ਬਾਰੇ ਜਿਹੜੀ ਨੀਤੀ ਸੀ, ਉਹਨੂੰ ਘੜਨ ਦਾ ਅਧਿਕਾਰ ਜਿਹੜਾ ਹੈ, ਉਹ ਸਟੇਟ ਸਰਕਾਰਾਂ ਨੂੰ ਹੁੰਦਾ ਸੀ। ਐਮਰਜੈਂਸੀ ਤੋਂ ਬਾਅਦ ਅਮੈਂਡਮੈਂਟ ਕਰਕੇ ਸਿੱਖਿਆ ਦਾ ਅਧਿਕਾਰ ਜਿਹੜਾ ਹੈ, ਉਹ ਸੈਂਟਰ ਆਪਣੇ ਕੋਲ ਲੈ ਗਿਆ। ਉਸ ਤੋਂ ਬਾਅਦ ਵੀ ਕੋਈ ਤਬਦੀਲੀ ਸਿੱਖਿਆ ਦੇ ਮਿਆਰ ਵਿੱਚ ਨਹੀਂ ਆਈ, ਸਗੋਂ ਮਿਆਰ ਗਿਰਦਾ ਗਿਆ। ਹੌਲੀ ਹੌਲੀ ਇੱਥੋਂ ਤੱਕ ਸਥਿਤੀ ਬਣ ਗਈ ਕਿ ਜਿੰਨੇ ਬੁੱਧੀਜੀਵੀ ਭਾਰਤ ਦੇ ਜਾਂ ਪੰਜਾਬ ਦੇ ਅਖਵਾਉਣ ਵਾਲੇ ਨੇ, ਉਹ ਉਹ ਲੋਕ ਨੇ ਜਿਹੜੇ ਲੋਕ ਆਪਣੇ ਆਪਣੇ ਖੇਤਰ ਦੀ ਮਾਤ ਭਾਸ਼ਾ, ਪਰਿਵਾਰਕ ਭਾਸ਼ਾ, ਇਲਾਕਿਆਂ ਦੀ ਬੋਲੀ ਅਤੇ ਰਾਜ ਦੀ ਬੋਲੀ ਤੋਂ ਨਾਵਾਕਫ ਨੇ। ਜੇ ਇਹ ਗੱਲ ਕਹਿ ਲਈਏ ਕਿ ਸਾਰੇ ਆਪਣੇ ਆਪ ਨੂੰ ਅੰਗਰੇਜ਼ ਦੱਸਣਾ ਚਾਹੁੰਦੇ ਨੇ, ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਏਗੀ। ਬਹੁਤ ਸਾਰੀਆਂ ਸਟੇਟਾਂ ਭਾਰਤ ਦੇ ਵਿੱਚ ਐਸੀਆਂ ਵੀ ਨੇ ਜਿਨ੍ਹਾਂ ਦੀ ਆਪਣੀ ਇਲਾਕਾਈ ਭਾਸ਼ਾ ਨਹੀਂ ਹੈ, ਮਾਤ ਭਾਸ਼ਾ ਨਹੀਂ ਹੈ, ਉਹਨਾਂ ਦੇ ਵਿੱਚ ਹਿੰਦੀ ਨੂੰ ਥੋਪਿਆ ਜਾ ਰਿਹਾ ਹੈ। ਪਰ ਜਿਹੜੀਆਂ ਸਟੇਟਾਂ ਦੇ ਵਿੱਚ ਮਾਤ ਭਾਸ਼ਾ ਪ੍ਰਚਲਿਤ ਸੀ, ਜਿਵੇਂ ਕਿ ਖਾਸ ਕਰਕੇ ਪੰਜਾਬ ਦੇ ਵਿੱਚ ਪੰਜਾਬੀ ਤੇ ਲਿਪੀ ਗੁਰਮੁਖੀ ਪ੍ਰਧਾਨ ਸੀ, ਇਸ ਨੂੰ ਪੜ੍ਹਾਈ ਦਾ ਮਾਧਿਅਮ ਨਹੀਂ ਬਣਾਇਆ ਗਿਆ। ਪੜ੍ਹਾਈ ਦਾ ਮਾਧਿਅਮ ਨਾ ਬਣਾਉਣ ਦੇ ਕਾਰਨ ਕਈ ਨੇ, ਕਿਉਂਕਿ ਇਹ ਜ਼ੁਬਾਨ ਇੱਕ ਐਸੀ ਜ਼ੁਬਾਨ ਹੈ ਜਿਸ ਦੇ ਵਿੱਚ ਹਰ ਮੂਵਮੈਂਟ ਨੂੰ, ਹਰ ਭਾਵਨਾ ਨੂੰ, ਹਰ ਅਹਿਸਾਸ ਨੂੰ, ਹਰ ਕੁਦਰਤੀ ਤੇ ਗੈਰ ਕੁਦਰਤੀ ਕਿਰਿਆਵਾਂ ਨੂੰ ਪਕੜ ਵਿੱਚ ਲਿਆਂਦਾ ਜਾ ਸਕਦਾ ਹੈ, ਲਿਪੀ ਵਿੱਚ ਲਿਆਂਦਾ ਜਾ ਸਕਦਾ ਹੈ। ਇਸ ਦੇ ਭੈ ਤੋਂ ਡਰਦਿਆਂ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਇਹਨੂੰ ਪ੍ਰਵਾਨ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚੋਂ ਵੀ ਪੰਜਾਬੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿੱਥੇ ਕਿਤੇ ਪੰਜਾਬੀ ਦੇ ਹੱਕ ਵਿੱਚ ਬੋਲਿਆ ਗਿਆ, ਉੱਥੇ ਸ਼ਬਦ ਜਿਹੜਾ ਹੈ, ਉਹ ਜੇ ਹੋ ਸਕੇ, ਵੇਅਰ it is possible, ਸ਼ਬਦ ਵਰਤ ਕੇ ਇਸ ਦੀ ਹੋਣੀ ਨੂੰ ਨਿਸ਼ਚਿਤ ਕੀਤਾ ਗਿਆ ਕਿ ਜੇ ਹੋ ਸਕਦਾ ਤੇ ਕਰ ਲਓ, ਨਹੀਂ ਤੇ ਜ਼ਰੂਰੀ ਨਹੀਂ। ਵੇਅਰ it is ਦਾ ਮਤਲਬ ਹੈ ਕਿ ਇਹ ਜ਼ਰੂਰੀ ਨਹੀਂ, ਪਰ ਮਾਤ ਭਾਸ਼ਾ, ਪਰਿਵਾਰਕ ਭਾਸ਼ਾ, ਇਲਾਕਾਈ ਭਾਸ਼ਾ ਤੇ ਰਾਜ ਭਾਸ਼ਾ ਤੋਂ ਬਗੈਰ ਕੋਈ ਵੀ ਜਨਰੇਸ਼ਨ, ਕੋਈ ਵੀ ਸੱਭਿਅਤਾ ਸਰਵਾਈਵ ਨਹੀਂ ਕਰ ਸਕਦੀ। ਜਿੰਨਾ ਵਧੀਆ ਸਿੱਖਿਆ ਦਾ ਮਿਆਰ ਉਹਨਾਂ ਦੀ ਮਾਤ ਭਾਸ਼ਾ ਵਿੱਚ, ਉਹਨਾਂ ਦੀ ਪਰਿਵਾਰਕ ਬੋਲੀ ਵਿੱਚ, ਉਹਨਾਂ ਦੀ ਇਲਾਕਾਈ ਸਮਝ ਦੇ ਵਿੱਚ ਤੇ ਰਾਜ ਭਾਸ਼ਾ ਦੇ ਆਧਾਰ ਤੇ ਕੀਤਾ ਜਾ ਸਕਦਾ ਹੈ, ਉਹ ਕਿਤੇ ਵੀ ਹੋਰ ਨਹੀਂ ਹੋ ਸਕਦਾ। ਪਰ ਸਰਕਾਰਾਂ ਨੇ ਇਸ ਗੱਲ ਨੂੰ ਬਿਲਕੁਲ ਨਜ਼ਰਅੰਦਾਜ਼ ਕਰਕੇ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇੱਕ ਕਿਸਮ ਦੀ ਅਨਾਰਕੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਸ਼ਾਈ ਲੈਵਲ ਤੇ, ਜਿਸ ਦੇ ਵਿੱਚ ਉਹ ਇੱਕ ਭਾਸ਼ਾ ਨੂੰ ਸਾਰੇ ਰਾਸ਼ਟਰ ਦੇ ਵਿੱਚ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਸ਼ਟਰ ਦੀ ਭਾਸ਼ਾ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਜੇ ਇਹ ਭਾਸ਼ਾ ਨੂੰ ਦੂਸਰੇ ਇਲਾਕਿਆਂ ਦੀ ਮਾਤ ਭਾਸ਼ਾ, ਪਰਿਵਾਰਕ ਭਾਸ਼ਾ, ਇਲਾਕਾਈ ਭਾਸ਼ਾ ਨੂੰ ਦਬਾ ਕੇ ਅਜਿਹਾ ਕੀਤਾ ਜਾਂਦਾ ਹੈ, ਤਾਂ ਇਹ ਇੱਕ ਜੁਰਮ ਦੇ ਬਰਾਬਰ ਹੈ। ਨੰਬਰ 2, ਇਹ ਇੱਕ ਮਾਨਸਿਕ ਤੌਰ ਤੇ ਕਮਜ਼ੋਰੀ ਦੀ ਅਵਸਥਾ ਹੈ। ਨੰਬਰ 2, ਜਿਹੜੀ ਆ ਕਿ ਸੰਵਿਧਾਨ ਦੇ ਵਿੱਚ ਜਦੋਂ ਆਜ਼ਾਦੀ ਤੋਂ ਬਾਅਦ ਸੰਵਿਧਾਨ ਬਣਿਆ ਤਾਂ ਕੁਝ ਚੋਣਵੇਂ ਬੰਦਿਆਂ ਨੇ, ਕੁਝ ਚੋਣਵੇਂ ਦੇਸ਼ਾਂ ਦੇ ਸੰਵਿਧਾਨਾਂ ਚੋਂ ਕੁਝ ਲੈ ਕੇ ਉਹਦਾ ਇੱਕ ਸੰਵਿਧਾਨ ਕੁਝ ਵਿਅਕਤੀਆਂ ਨੇ ਤਿਆਰ ਕਰ ਦਿੱਤਾ। 1950 ਦੇ ਵਿੱਚ ਉਹਨੂੰ ਲਾਗੂ ਕਰਤਾ ਗਿਆ, ਲੋਕਾਂ ਨੇ ਸਵੀਕਾਰ ਕਰ ਲਿਆ। ਇਹ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਭਾਰਤ ਦੇ ਸੰਵਿਧਾਨ ਨੂੰ ਬਣਾਉਣ ਵੇਲੇ ਕੋਈ ਰਾਏਸ਼ੁਮਾਰੀ ਨਹੀਂ ਕੀਤੀ ਗਈ। ਰਾਏਸ਼ੁਮਾਰੀ ਵਾਸਤੇ ਮੈਂ ਇਸ ਕਰਕੇ ਕਹਿੰਦਾ ਹਾਂ ਕਿ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕਾਂ ਦੇ ਨੁਮਾਇੰਦਗੇ ਚੁਣੇ ਜਾਂਦੇ ਨੇ, ਪਰ ਪਾਰਲੀਮੈਂਟ ਦੇ ਵਿੱਚ ਅੰਨ੍ਹੇ, ਗੂੰਗੇ, ਬੋਲੇ, ਬਹਿਰੇ ਸੰਸਦ ਬੈਠੇ ਹੋਣ, ਜਿੱਥੇ ਕਿ ਮਤਲਬ ਇੱਕ ਵਿਅਕਤੀ ਜਾਂ ਦੋ ਵਿਅਕਤੀ ਜਿਹੜੇ ਨੇ ਆਪਣੇ ਭਾਸ਼ਣ ਕਰਕੇ ਜਾਂ ਵਿਰੋਧੀ ਧਿਰ ਆਪਣਾ ਕੋਈ ਰੌਲਾ ਰੱਪਾ ਪਾ ਕੇ ਨਿਕਲ ਜਾਂਦੀ ਹੋਵੇ ਤੇ ਕਾਨੂੰਨ ਬਣ ਜਾਂਦੇ ਹੋਣ, ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਨੁਮਾਇੰਦਗੀ ਦਿੱਤੀ ਹੈ ਕਿ ਪਾਰਲੀਮੈਂਟ ਦੇ ਵਿੱਚ ਸਾਡੀ ਆਵਾਜ਼ ਉਠਾਉਣੀ ਹੈ, ਸਾਡੀਆਂ ਭਾਸ਼ਾਵਾਂ ਦੇ ਬਾਰੇ ਗੱਲ ਕਰਨੀ ਹੈ, ਸਾਡੇ ਇਲਾਕਿਆਂ ਬਾਰੇ ਗੱਲ ਕਰਨੀ ਹੈ, ਉਹ ਗੂੰਗੇ ਬਣ ਕੇ ਬੈਠੇ ਹੋਣ। ਇਸ ਕਰਕੇ ਸੰਵਿਧਾਨ ਦੇ ਵਿੱਚ ਜਦੋਂ ਵੀ ਕੋਈ ਤਬਦੀਲੀ ਕੀਤੀ ਜਾਣੀ ਹੈ, ਮੇਰਾ ਆਪਣਾ ਵਿਚਾਰ ਹੈ ਕਿ ਉਹਦੇ ਪ੍ਰਤੀ ਲੋਕਾਂ ਦੀ ਰਾਏਸ਼ੁਮਾਰੀ ਕਰਾਉਣੀ ਬਹੁਤ ਜ਼ਰੂਰੀ ਹੈ। ਰਾਏਸ਼ੁਮਾਰੀ ਅੱਜ ਕੱਲ੍ਹ ਕੋਈ ਔਖਾ ਢੰਗ ਨਹੀਂ, ਇੱਕ ਮੋਬਾਈਲ ਨੰਬਰ ਦੇ ਦਿਓ, ਹਰ ਬੰਦੇ ਦੇ ਕੋਲ ਤਕਰੀਬਨ ਮੋਬਾਈਲ ਨੇ, ਉਹ ਤੁਹਾਨੂੰ ਰਾਏਸ਼ੁਮਾਰੀ ਦੇ ਵਿੱਚ ਉਸੇ ਵੇਲੇ ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਕੇ ਇੱਕ ਫੈਸਲਾ ਕੀਤਾ ਜਾ ਸਕਦਾ ਹੈ। ਦੂਸਰੀ ਗੱਲ, ਜਿਹੜੀ ਵੀ ਤਰਮੀਮ ਕਰਨੀ ਹੈ, ਤਰਮੀਮ ਕਰਨ ਲੱਗਿਆਂ ਲੋਕ ਭਾਸ਼ਾਵਾਂ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ, ਲੋਕਾਂ ਨੂੰ ਸਾਹਮਣੇ ਰੱਖਣਾ, ਲੋਕਾਂ ਦੇ ਹਿੱਤਾਂ ਨੂੰ ਸਾਹਮਣੇ ਰੱਖਣਾ। ਇਹਨਾਂ ਹਿੱਤਾਂ ਦੀ ਪਾਲਣਾ ਤਦ ਹੀ ਹੋ ਸਕਦੀ ਹੈ ਜੇ ਲੋਕਾਂ ਦੀ ਰਾਏਸ਼ੁਮਾਰੀ ਜਿਹੜੀ ਆ ਉਹ ਸਾਰਥਕ ਹੋਵੇ। ਲੋਕਤੰਤਰ ਦੇ ਵਿੱਚ ਸੰਸਦ ਭੇਜ ਦੇਣਾ ਤੇ ਸੰਸਦਾਂ ਦਾ ਉੱਥੇ ਜਾ ਕੇ ਨਾ ਬੋਲਣਾ, ਇਹ ਕੋਈ ਲੋਕਤੰਤਰ ਨਹੀਂ ਹੈ, ਇਹ ਕੋਈ ਰਾਏਸ਼ੁਮਾਰੀ ਨਹੀਂ ਹੈ, ਇਹ ਕੋਈ ਫੈਸਲਾ ਨਹੀਂ ਹੈ ਵੋਟਰਾਂ ਦਾ ਕਿ ਉਹਨਾਂ ਨੇ ਇਹ ਗੱਲ ਕਰਕੇ ਭੇਜਤੀ ਕਿ ਤੂੰ ਉੱਥੇ ਜਾ ਕੇ ਬਹਿ ਕੇ ਆਪਣੀਆਂ ਤਨਖਾਹਾਂ ਲਈਆਂ, ਭੱਤੇ ਲਏ, ਪੈਨਸ਼ਨਾਂ ਲਈਆਂ ਤੇ ਘਰ ਨੂੰ ਵਾਪਸ ਆ ਗਏ, ਜਾਂ ਆਪਣੇ ਸੁੱਖ ਸਹੂਲਤਾਂ ਕੀਤੀਆਂ, ਜਿਹੜਾ ਗਿਆ ਗਰੀਬ ਹੋ ਕੇ ਗਿਆ, ਅਮੀਰ ਬਣ ਕੇ ਆ ਗਿਆ। ਇਹ ਕੋਈ ਲੋਕਤੰਤਰ ਨਹੀਂ ਹੈ। ਲੋਕਤੰਤਰ ਨੂੰ ਸਰਵਾਈਵ ਕਰਨ ਵਾਸਤੇ, ਸੰਵਿਧਾਨ ਨੂੰ ਸਰਵਾਈਵ ਕਰਨ ਵਾਸਤੇ ਇਹ ਬਹੁਤ ਜ਼ਰੂਰੀ ਹੈ, ਅਤਿ ਜ਼ਰੂਰੀ ਹੈ ਕਿ ਲੋਕਾਂ ਦੀ ਰਾਏਸ਼ੁਮਾਰੀ ਜਿਹੜੀ ਆ ਉਹਨੂੰ ਇਸ ਸਿਸਟਮ ਦਾ ਪਾਰਟ ਬਣਾਇਆ ਜਾਵੇ। ਅਤੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੋਂ ਦੀ ਐਡਮਿਨਿਸਟ੍ਰੇਸ਼ਨ ਬਿਊਰੋਕਰੇਟਸ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਇਨਸਾਫਵੇਤਾ ਨੇ ਚਲਾਉਣੀ ਹੈ, ਉਹਨਾਂ ਨੂੰ ਉਸ ਇਲਾਕੇ ਦੀ ਬੋਲੀ ਬੋਲਣ ਦੀ, ਸਮਝਣ ਦੀ ਤੇ ਲਿਖਣ ਦੀ ਮਹਾਰਤ ਹੋਵੇ। ਉਹ ਆਪਣੇ ਦਫ਼ਤਰਾਂ ਦੇ ਵਿੱਚ ਆਪਣੇ ਅਹੁਦਿਆਂ 'ਤੇ ਬਹਿ ਕੇ ਲੋਕਾਂ ਨਾਲ ਉਸ ਮਾਤ ਭਾਸ਼ਾ ਦੇ ਵਿੱਚ ਗੱਲ ਕਰਨ, ਉਹਨਾਂ ਦੀ ਗੱਲ ਉਸ ਭਾਸ਼ਾ ਦੇ ਵਿੱਚ ਸੁਣਨ, ਤਾਂ ਕਿ ਉਹਨਾਂ ਦਾ ਆਦਾਨ ਪ੍ਰਦਾਨ ਜਿਹੜਾ ਖਿਆਲਾਂ ਦਾ ਵਧੀਆ ਹੋ ਸਕੇ ਤੇ ਵਿਕਾਸ ਹੋ ਸਕੇ। ਪਰ ਵੇਖਣ ਵਿੱਚ ਆਇਆ ਹੈ ਕਿ ਬਹੁਤ ਸਾਰੇ, ਤਕਰੀਬਨ ਸਾਰੇ ਲੋਕ ਜਿਹੜੇ ਬਿਊਰੋਕਰੇਟਸ ਬਣ ਰਹੇ ਨੇ, IAS, IPS, IAS, ICS ਵਗੈਰਾ ਜੋ ਵੀ ਵੱਡੇ ਵੱਡੇ ਅਹੁਦੇਦਾਰੀਆਂ ਨੇ, ਸੈਕਟਰੀਏਟ ਹੈ, ਜਿੰਨੇ ਵੀ ਪ੍ਰਿੰਸੀਪਲ ਨੇ, ਜਿੰਨੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਨੇ, ਉਹ ਸਾਰੇ ਉਹ ਲੋਕ ਨੇ, ਉਹਨਾਂ ਤੋਂ ਜ਼ਿਆਦਾਤਰ ਉਹ ਲੋਕ ਨੇ ਜਿਨ੍ਹਾਂ ਬੰਦਿਆਂ ਨੇ ਆਪਣੀ ਮਾਤ ਭਾਸ਼ਾ ਨੂੰ, ਆਪਣੀ ਪਰਿਵਾਰਕ ਭਾਸ਼ਾ ਨੂੰ, ਆਪਣੇ ਇਲਾਕੇ ਦੀ ਭਾਸ਼ਾ ਨੂੰ, ਆਪਣੇ ਰਾਜ ਦੀ ਭਾਸ਼ਾ ਨੂੰ ਪੜ੍ਹਿਆ ਹੀ ਨਹੀਂ, ਨਾ ਹੀ ਵਿਚਾਰਿਆ, ਕਿ ਉਹ ਬੁੱਧੀਜੀਵੀ ਅਖਵਾ ਰਹੇ ਨੇ। ਜਿਹਦੇ ਨਾਲ ਲੋਕਾਂ ਦਾ ਤਾਲਮੇਲ ਅਫਸਰਸ਼ਾਹੀ ਨਾਲੋਂ, ਲੋਕਾਂ ਦਾ ਤਾਲਮੇਲ ਬਿਊਰੋਕ੍ਰੇਸੀ ਨਾਲੋਂ ਟੁੱਟਦਾ ਜਾ ਰਿਹਾ। ਬਿਊਰੋਕ੍ਰੇਸੀ ਏਸੀਆਂ 'ਚ ਬਹਿ ਕੇ ਫੈਸਲੇ ਕਰਨ ਲਈ ਤਿਆਰ ਹੈ। ਲੋਕ ਜਿਹੜੇ ਨੇ ਆਪਣੀ ਮਾਤ ਭਾਸ਼ਾ ਦੇ ਵਿੱਚ ਬਾਹਰ ਬਹਿ ਕੇ ਮੁਜ਼ਾਹਰੇ ਕਰ ਰਹੇ ਨੇ। ਬੜਾ ਅਜੀਬ ਜਿਹਾ ਮੰਜ਼ਰ ਬਣਦਾ ਜਾ ਰਿਹਾ। ਇਹਨੂੰ ਸੁਧਾਰਨ ਦੀ ਲੋੜ ਹੈ। ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਇੱਕ ਇਸ ਲੈਵਲ ਦੇ ਫੈਸਲੇ ਲਏ ਜਾਣ ਕਿ ਜਿਹੜੀ ਮਾਤ ਭਾਸ਼ਾ ਹੈ, ਪਰਿਵਾਰਕ ਭਾਸ਼ਾ ਹੈ, ਉਹਨੂੰ ਪਰਿਵਾਰਾਂ ਦੇ ਵਿੱਚ ਵੀ ਪ੍ਰਚਲਿਤ ਕੀਤਾ ਜਾਵੇ। ਉਹ ਲੋਕ ਇੱਥੇ ਲਾਏ ਜਾਣ ਜਿਹੜੇ ਲੋਕ ਪਹਾੜਾਂ ਦੇ ਕਨਵੈਂਟ ਸਕੂਲਾਂ ਦੀਆਂ ਪੜ੍ਹਾਈਆਂ ਕਰਕੇ ਜਿੱਥੇ ਅੰਗਰੇਜ਼ ਪੈਦਾ ਕੀਤੇ ਜਾ ਰਹੇ ਨੇ, ਨਾ ਉਹਨਾਂ ਨੂੰ ਅੰਗਰੇਜ਼ੀ ਆਉਂਦੀ ਹੈ, ਨਾ ਅੰਗਰੇਜ਼ੀ ਦੀ ਵੋਕੈਬਲਰੀ ਆਉਂਦੀ ਹੈ, ਨਾ ਆਪਣੀ ਮਾਤ ਭਾਸ਼ਾ ਦੀ ਵੋਕੈਬਲਰੀ ਆਉਂਦੀ ਹੈ। ਬੜੀ ਅਜੀਬ ਗੱਲ ਹੈ, ਬੜੀ ਕਹਿਣ ਲੱਗਿਆ ਸ਼ਰਮ ਵੀ ਆਉਂਦੀ ਹੈ ਕਿ ਉਹ ਲੋਕ ਜਿਨ੍ਹਾਂ ਨੂੰ ਆਪਣੀ ਮਾਤ ਭਾਸ਼ਾ ਦੀ ਵਿਆਕਰਨ ਨਹੀਂ ਆਉਂਦੀ, ਆਪਣੀ ਮਾਤ ਭਾਸ਼ਾ ਦੀ ਬੋਲੀ ਨਹੀਂ ਆਉਂਦੀ, ਇੱਥੋਂ ਤੱਕ ਕਿ ਜਿਹੜੇ ਕਰਕੇ ਉਹ ਅੰਗਰੇਜ਼ ਬਣਨ ਦੀ ਕੋਸ਼ਿਸ਼ ਕਰ ਰਹੇ, ਨਾ ਉਹਨਾਂ ਨੂੰ ਅੰਗਰੇਜ਼ੀ ਦੇ ਸੈਂਟੈਂਸ ਪੂਰੇ ਆਉਂਦੇ ਨੇ, ਨਾ ਉਹਨਾਂ ਦੀ ਗ੍ਰਾਮਰ ਆਉਂਦੀ ਹੈ। ਉਹ ਇੱਕ ਮਿਲਗੋਭਾ ਜਿਹਾ ਕਰਕੇ ਕਿਤੇ ਹਿੰਦੀ, ਕਿਤੇ ਪੰਜਾਬੀ, ਕਿਤੇ ਅੰਗਰੇਜ਼ੀ, ਕਿਤੇ ਉਰਦੂ ਨੂੰ ਫਸਾ ਕੇ ਉਹ ਆਪਣੀ ਜਿਹੜੀ ਅਭਿਵਿਅਕਤੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹਦੀ ਕਿਸੇ ਨੂੰ ਕੋਈ ਸਮਝ ਨਹੀਂ ਆ ਰਹੀ। ਇਸੇ ਕਰਕੇ ਸੱਭਿਆਚਾਰ, ਸੰਸਕ੍ਰਿਤੀਆਂ, ਵਿਰਾਸਤਾਂ ਨੂੰ ਖਤਮ ਕਰਨ ਦਾ ਇੱਕ ਉਪਰਾਲਾ, ਇੱਕ ਸਾਜ਼ਿਸ਼ ਜਿਹੜੀ ਘੜੀ ਜਾ ਰਹੀ ਹੈ, ਉਹਨੂੰ ਬੂਰ ਪੈਂਦਾ ਦਿਖਾਈ ਦੇ ਰਿਹਾ ਹੈ। ਰਾਜਨੀਤੀ ਦੇ ਵਿੱਚ ਪੜ੍ਹਿਆ ਲਿਖਿਆ ਵਰਗ ਭਾਈਵਾਲ ਨਹੀਂ ਬਣ ਰਿਹਾ।
ਚੰਗਾ ਇਮਾਨਦਾਰ, ਚੰਗੇ ਕਿਰਦਾਰ ਵਾਲਾ ਵਿਅਕਤੀ ਇਲੈਕਸ਼ਨ ਲੜ ਕੇ ਖੁਸ਼ ਨਹੀਂ। ਤੁਸੀਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਤਕਰੀਬਨ ਬਹੁਤ ਸਾਰੇ ਉਹ ਵਿਅਕਤੀ ਚੋਣਾਂ ਲੜ ਰਹੇ ਨੇ ਜਿਨ੍ਹਾਂ ਨੇ ਕਿਰਦਾਰਾਂ ਦੀਆਂ ਧੱਜੀਆਂ ਉਡਾਤੀਆਂ ਨੇ। ਕਦੀ ਕਿਸੇ ਪਾਰਟੀ 'ਚ, ਕਦੀ ਕਿਸੇ ਪਾਰਟੀ ਤੇ। ਐਸੀ ਭਾਸ਼ਾ ਬੋਲਦੇ ਨੇ ਜਿਹੜੀ ਕਿ ਅਸਭਿਅਤ ਲੋਕ ਜਿਹੜੇ ਨੇ, ਜੰਗਲੀ ਲੋਕ ਵੀ ਨੇ, ਨਹੀਂ ਬੋਲਦੇ। ਇੰਨੀ ਕਿਰਦਾਰ ਤੋਂ ਹੀਣੀਆਂ ਗੱਲਾਂ, ਇੰਨੇ ਕਿਰਦਾਰ ਤੋਂ ਹੀਣੇ ਇਲਜ਼ਾਮ ਇੱਕ ਦੂਜੇ ਤੇ ਲਾ ਰਹੇ ਨੇ। ਤੇ ਵੋਟਰਾਂ ਦੀ ਜੇ ਲਿਸਟ ਛਿਆਂ ਗੇੜਾਂ ਦੇ ਵਿੱਚ ਵੇਖੀ ਜਾਵੇ ਤਾਂ ਮੱਧ ਵਰਗ, ਪੜ੍ਹਿਆ ਲਿਖਿਆ ਵਰਗ ਬਿਲਕੁਲ ਮਨਫੀ ਦੀ ਕੈਟਾਗਰੀ ਦੇ ਵਿੱਚ ਆ ਗਿਆ ਹੈ। 40%, 40-42% ਵੋਟਾਂ ਨਾ ਪੈਣਾ ਲੋਕਤੰਤਰ ਦਾ ਘਾਣ ਹੈ। ਅਗਰ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਜੇ ਜਿੱਤਿਆ ਹੋਇਆ ਵਿਅਕਤੀ ਦੀਆਂ ਵੋਟਾਂ, ਜੇ ਜਿੱਤੇ ਹੋਏ ਸੰਸਦ ਦੀਆਂ ਵੋਟਾਂ ਨਾ ਪਈਆਂ ਵੋਟਾਂ ਤੋਂ ਘੱਟ ਰਹਿੰਦੀਆਂ ਨੇ, ਤਾਂ ਉਹ ਚੋਣ ਰੱਦ ਕਰ ਦੇਣੀ ਚਾਹੀਦੀ ਹੈ। ਇਸ ਦਾ ਮਤਲਬ ਇਹ ਹੈ ਕਿ ਜਿਹੜੀਆਂ ਵੋਟਾਂ ਨਾਲ ਉਹ ਜਿੱਤਿਆ ਹੈ, ਉਸ ਤੋਂ ਜ਼ਿਆਦਾ ਵੋਟਾਂ ਨੋਟਾ ਵਰਗੀਆਂ ਨੇ, ਜਿਹੜੀਆਂ ਇਹਨਾਂ ਨੂੰ ਲਾਈਕ ਨਹੀਂ ਕਰਦੀਆਂ, ਕਿਸੇ ਨੂੰ ਲਾਈਕ ਨਹੀਂ ਕਰਦੀਆਂ। ਅਗਰ ਕਿਤੇ ਚੋਣ ਕਮਿਸ਼ਨ ਜਾਂ ਮਾਨਯੋਗ ਸੁਪਰੀਮ ਕੋਰਟ ਜਾਂ ਲੋਕ ਸਭਾ ਦੇ ਸਪੀਕਰ, ਰਾਜ ਸਭਾ ਦੇ ਚੇਅਰਮੈਨ, ਰਾਸ਼ਟਰਪਤੀ ਤੇ ਵੱਡੇ ਵੱਡੇ ਅਹੁਦੇਦਾਰ ਜਿਹੜੇ ਨੇ, ਜੇ ਕਿਤੇ ਅਜਿਹਾ ਫੈਸਲਾ ਲੈ ਜਾਣ ਤਾਂ ਲੋਕਤੰਤਰ ਨੂੰ ਆਕਸੀਜਨ ਲੱਗ ਸਕਦੀ ਹੈ, ਉਹਨੂੰ ਬਚਾਇਆ ਜਾ ਸਕਦਾ ਹੈ, ਉਹਨੂੰ ਇੱਕ ਡਿਕਟੇਟਰਸ਼ਿਪ ਦੀ ਲਾਸ਼ ਬਣਨ ਤੋਂ ਬਚਾਇਆ ਜਾ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਐਪੀਸੋਡ ਦੇ ਵਿੱਚ ਮੈਂ ਇਸ ਗੱਲ ਤੇ ਜ਼ੋਰ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਖਿਆ ਨੂੰ ਪਰਿਵਾਰਕ, ਮਾਤ ਭਾਸ਼ਾ, ਇਲਾਕਾਈ ਭਾਸ਼ਾ ਤੇ ਰਾਜ ਭਾਸ਼ਾ ਦੇ ਆਧਾਰ ਤੇ ਜਿਉਣ ਦੀ ਕੋਸ਼ਿਸ਼ ਕਰੋ, ਕੋਸ਼ਿਸ਼ ਕਰੀਏ ਤਾਂ ਕਿ ਵਧੀਆ ਵਧੀਆ ਇਨਸਾਫ, ਵਧੀਆ ਗੱਲ ਸਾਨੂੰ ਸਮਝ ਲੱਗ ਸਕੇ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਅਗਰ ਇਹ ਐਪੀਸੋਡ ਵਧੀਆ ਲੱਗੇ ਹੋਣ ਤਾਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟਸ ਕਰੋ, ਕਮੈਂਟਸ ਜ਼ਰੂਰ ਕਰਿਆ ਕਰੋ ਠੋਕ ਕੇ। ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਪਿਛਲੇ 10-15 ਦਿਨ ਤੋਂ ਜਦੋਂ ਦੇ ਇਹ ਐਪੀਸੋਡ ਸ਼ੁਰੂ ਕੀਤੇ ਨੇ, ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਬਸਕ੍ਰਾਈਬ ਕੀਤਾ ਹੈ, ਬੜੀ ਖੁੱਲ੍ਹ ਦਿਲੀ ਨਾਲ ਕਮੈਂਟਸ ਕਰ ਰਹੇ ਨੇ, ਇੱਥੋਂ ਤੱਕ ਕਿ ਟੈਲੀਫੋਨ ਤੱਕ ਵੀ ਆ ਰਹੇ ਨੇ। ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦੀ ਹਾਂ। ਕੋਸ਼ਿਸ਼ ਕਰਾਂਗੇ ਕਿ ਇਸ ਚੈਨਲ ਨੂੰ ਬਿਨਾਂ ਨਿਰਪੱਖ, ਨਿਰਲੇਪ, ਨਿਡਰ ਪਾਰਦਰਸ਼ੀ, ਜਵਾਬਦੇਹ ਤੇ ਜ਼ਿੰਮੇਵਾਰ ਬਣਾਇਆ ਜਾ ਸਕੇ, ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਜਿਹੜੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਨੇ, ਉਹਨਾਂ ਨੂੰ ਮੀਡੀਆ ਦਾ ਹਿੱਸਾ ਬਣਾਇਆ ਜਾ ਸਕੇ। ਇਹਦੇ ਵਿੱਚ ਕੋਈ ਰਾਜਨੀਤੀ ਵਾਲੀ ਗੱਲ ਜਿਹੜੀ ਆ, ਰਾਜਨੀਤਿਕ ਵਿਰੋਧ ਜਾਂ ਰਾਜਨੀਤਿਕ ਅਟੈਚਮੈਂਟ ਸਾਹਮਣੇ ਨਹੀਂ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।